ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
6 ਸਾਲਾਂ ਦੇ ਵਿੱਚ ਟ੍ਰੈਫਿਕ ਪੁਲਿਸ ਬਠਿੰਡਾ ਦੇ ਵੱਲੋਂ ਕੱਟੇ ਗਏ 1,69,000 ਤੋਂ ਵੱਧ ਚਲਾਨ, ਫਿਰ ਵੀ ਟ੍ਰੈਫਿਕ ਨਿਯਮਾਂ ਨੂੰ ਛਿੱਕੇ ਟੰਗ ਲੋਕ ਕਰਦੇ ਨੇ ਅਵਹੇਲਨਾ। ਆਰਟੀਆਈ ਮਾਹਰ ਸੰਜੀਵ ਗੋਇਲ ਦੇ ਵੱਲੋਂ ਆਰਟੀਆਈ ਤਹਿਤ ਮੰਗੀ ਗਈ ਇੱਕ ਜਾਣਕਾਰੀ ਦੇ ਵਿੱਚ ਇਹਨਾਂ ਸਾਰੀਆਂ ਗੱਲਾਂ ਦਾ ਖੁਲਾਸਾ ਹੋਇਆ। ਇਸ ਬਾਰੇ ਬੋਲਦਿਆਂ ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਕਰੀਬ 10 ਸਾਲ ਦਾ ਰਿਕਾਰਡ ਮੰਗਿਆ ਗਿਆ ਸੀ, ਪਰ ਉਹਨਾਂ ਨੂੰ 2016 ਤੋਂ ਹੀ ਰਿਕਾਰਡ ਮੁਹੱਈਆ ਕਰਵਾਇਆ ਗਿਆ ਹੈ ਤੇ ਬਾਕੀ ਰਿਕਾਰਡ ਨਸ਼ਟ ਕਰਨ ਦਾ ਹਵਾਲਾ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਪੁਲਿਸ ਦੇ ਵੱਲੋਂ ਧੜਾ ਧੜ ਚਲਾਨ ਤਾਂ ਕੱਟੇ ਜਾਂਦੇ ਹਨ, ਪਰ ਸ਼ਹਿਰ ਦੇ ਵਿੱਚ ਟ੍ਰੈਫਿਕ ਵਿਵਸਥਾ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਥਾਂ ਥਾਂ ਤੇ ਜਾਮ ਲੱਗਣ ਦੀ ਸਮੱਸਿਆ ਨਾ ਬਣ ਸਕੇ। ਸਾਡੀ ਟੀਮ ਵੱਲੋਂ ਵੀ ਜਦੋਂ ਸੜਕਾਂ ਦਾ ਦੌਰਾ ਕੀਤਾ ਗਿਆ ਤਾਂ ਇਹ ਜਾਮ ਦੀਆਂ ਤਸਵੀਰਾਂ ਸੜਕਾਂ ਤੋਂ ਸਾਹਮਣੇ ਆਈਆਂ, ਜੋ ਕਿ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ।
ਮੇਰਾ ਨਾਮ ਸੰਜੀਵ ਗੋਇਲ ਹੈ ਜੀ। ਮੈਂ ਪਿਛਲੇ ਸਾਲ 31 ਦਸੰਬਰ 2024 ਨੂੰ ਇੱਕ ਆਰਟੀਆਈ ਪਾਈ ਸੀ, ਜਿਸ ਦੇ ਵਿੱਚ ਕਿ ਬਠਿੰਡਾ ਸ਼ਹਿਰ ਦੇ ਵਿੱਚ ਕੱਟੇ ਗਏ ਚਲਾਨਾਂ ਵਾਸਤੇ ਟ੍ਰੈਫਿਕ ਪੁਲਿਸ ਬਠਿੰਡਾ ਤੋਂ ਰਿਕਾਰਡ ਮੰਗਿਆ ਗਿਆ ਸੀ, ਪਿਛਲੇ 12 ਸਾਲਾਂ ਦਾ, ਯਾਨੀ ਕਿ 2013 ਤੋਂ ਲੈ ਕੇ 2024-25 ਤੱਕ ਦਾ। ਤੇ ਉਸ ਦੇ ਵਿੱਚ ਜੋ ਮੇਰੇ ਕੋਲ ਰਿਕਾਰਡ ਦਿੱਤਾ ਗਿਆ, ਉਸ ਦੇ ਵਿੱਚ ਦੱਸਿਆ ਗਿਆ ਕਿ 2013 ਤੋਂ ਲੈ ਕੇ 2018 ਤੱਕ ਰਿਕਾਰਡ ਡਿਸਟਰੋਏ ਕੀਤਾ ਗਿਆ ਹੈ, ਜਦਕਿ ਉਸ ਸੰਬੰਧੀ ਮੈਨੂੰ ਕੋਈ ਡਾਕੂਮੈਂਟ ਨਹੀਂ ਪ੍ਰੋਵਾਈਡ ਕਰਾਏ ਗਏ ਰਿਕਾਰਡ ਡਿਸਟਰੋਏ ਕੀਤਾ ਹੈ, ਕਿਹੜੇ ਆਰਡਰ ਅਫਸਰਾਂ ਦੇ ਜਾਂ ਉਹ ਉੱਚ ਅਧਿਕਾਰੀ ਦੇ ਕਹਿਣ ਤੇ ਡਿਸਟਰੋਏ ਕੀਤਾ ਗਿਆ ਹੈ। ਜਦਕਿ 2019 ਤੋਂ ਲੈ ਕੇ 2024 ਤੱਕ ਦਾ 6 ਸਾਲ ਦਾ ਰਿਕਾਰਡ ਮੈਨੂੰ ਮੁਹੱਈਆ ਕਰਾਇਆ ਗਿਆ ਹੈ ਇਨਫੋਰਮੇਸ਼ਨ। ਉਹਦੇ ਵਿੱਚ ਇਹ ਕਿ ਜੋ ਬਠਿੰਡਾ ਟ੍ਰੈਫਿਕ ਸਿਟੀ ਪੁਲਿਸ ਨੇ ਉਹ ਚਲਾਨ ਕੱਟੇ ਗਿਆ, ਉਹ ਹੈਗਾ 1,69,063 ਚਲਾਨ ਕੱਟੇ ਗਏ 6 ਸਾਲ ਦੇ ਵਿੱਚ। ਪਰ ਜੇ ਆਪਾਂ ਐਵਰੇਜ ਗੱਲ ਕਰੀਏ ਤਾਂ ਇੱਕ ਸਾਲ ਦੇ ਵਿੱਚ 28,177 ਚਲਾਨ ਦੀ ਐਵਰੇਜ ਪੈਂਦੀ ਹੈ ਹਰ ਸਾਲ ਦੀ। ਪਰ ਤੁਸੀਂ ਦੇਖਿਆ ਸ਼ਹਿਰ ਦੇ ਵਿੱਚ ਟ੍ਰੈਫਿਕ ਵਿਵਸਥਾ ਇੰਨੇ ਚਲਾਨ ਕੱਟਣ ਦੇ ਬਾਵਜੂਦ ਵੀ ਕਿਵੇਂ ਜਾਮ ਲੱਗਦੇ ਆ, ਬੁਰੀ ਤਰ੍ਹਾਂ ਚਰਮਰਾ ਚੁੱਕੀ ਹੈ ਇਹ ਟ੍ਰੈਫਿਕ ਵਿਵਸਥਾ। ਇਸ ਲਈ ਕੋਈ ਵਧੀਆ ਜਿਹੀ ਪਾਲਿਸੀ ਬਣਾਉਣੀ ਚਾਹੀਦੀ ਹੈ ਅੱਛੀ ਢੁਕਵੀਂ, ਜਿਸ ਨਾਲ ਕਿ ਇਹ ਟ੍ਰੈਫਿਕ ਜਾਮ ਤੋਂ ਨਿਜਾਤ ਮਿਲ ਸਕੇ ਲੋਕਾਂ ਨੂੰ ਵੀ ਤੇ ਟ੍ਰੈਫਿਕ ਪੁਲਿਸ ਨੂੰ ਵੀ ਥੋੜਾ ਜਿਹਾ ਆਸਾਨ ਮਿਲ ਸਕੇ ਵੀ ਆਰਾਮ ਨਾਲ ਇਹ ਟ੍ਰੈਫਿਕ ਚੱਲਦਾ ਰਹੇ, ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ ਕਿਸੇ ਕਿਸਮ ਦੀ।
ਤੁਹਾਡੇ ਕਹਿਣ ਦਾ ਭਾਵ ਹੈ ਕਿ ਪੁਲਿਸ ਚਲਾਨਾਂ ਦੇ ਵਿੱਚ ਵਿਅਸਤ ਰਹਿੰਦੀ ਹੈ, ਟ੍ਰੈਫਿਕ ਵੱਲ ਧਿਆਨ ਨਹੀਂ ਦਿੰਦੀ।
ਜੀ ਬਿਲਕੁਲ, ਮੈਂ ਨਾ ਇਹਨਾਂ ਚਲਾਨ ਕੱਟਣ ਵੱਲ ਧਿਆਨ ਹੈ, ਉਹਨਾਂ ਟ੍ਰੈਫਿਕ ਸੁਧਾਰ ਵੱਲ ਵੀ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਜਿਵੇਂ ਤੁਸੀਂ ਦੇਖੋ ਸ਼ਹਿਰ ਦੇ ਬਥੇਰੇ ਇਹੋ ਜਿਹੇ ਇਲਾਕੇ ਆ ਜਿੱਥੇ ਕਿ ਗੱਡੀਆਂ ਲੋਕੀ ਵਿਚਾਲੇ ਲਾ ਕੇ ਖੜੇ ਹੋ ਜਾਂਦੇ, ਵਿੱਚ ਬੈਠੇ ਰਹਿੰਦੇ ਆ, ਤੇ ਪਰ ਟ੍ਰੈਫਿਕ ਪੁਲਿਸ ਉਸ ਨੂੰ ਕੋਈ ਆਸੇ-ਪਾਸੇ ਨਹੀਂ ਕਰਦੀ, ਜਿਸ ਕਰਕੇ ਸਾਰਾ ਸਾਰਾ ਦਿਨ ਉੱਥੇ ਜਾਮ ਲੱਗਿਆ ਰਹਿੰਦਾ ਸ਼ਹਿਰ ਦੇ ਬਾਜ਼ਾਰ ਦੇ ਵਿੱਚ। ਤੇ ਇਸ ਲਈ ਮੈਂ ਇੱਕ ਆਰਟੀਆਈ ਪਾ ਕੇ ਪੁੱਛਿਆ ਗਿਆ ਸੀ ਵੀ ਬਠਿੰਡਾ ਸ਼ਹਿਰ ਦੇ ਵਿੱਚ ਕਿੰਨੇ ਚਲਾਨ ਆ ਬਠਿੰਡਾ ਜ਼ਿਲ੍ਹੇ 'ਚ ਕੱਟੇ ਗਏ ਆ ਟ੍ਰੈਫਿਕ ਪੁਲਿਸ ਵੱਲੋਂ। ਪਰ ਇਹਨਾਂ ਸਿਟੀ ਟ੍ਰੈਫਿਕ ਬਠਿੰਡਾ ਪੁਲਿਸ ਵੱਲੋਂ ਆਇਆ ਮੇਰੇ ਕੋਲੇ ਵੀ 1,69,063 ਚਲਾਨ ਕੱਟੇ ਗਏ ਆ ਪਿਛਲੇ 6 ਸਾਲਾਂ ਦੇ ਵਿੱਚ। ਤੇ ਸਭ ਤੋਂ ਵੱਧ ਚਲਾਨ 2 ਸਾਲ 2024 ਦੇ ਵਿੱਚ ਕੱਟੇ ਗਏ ਆ, ਉਹਦੀ ਗਿਣਤੀ ਹੈਗੀ 35,274 ਚਲਾਨ 2024 ਸਾਲ ਦੀ ਹੈ। ਤੇ ਦੂਸਰੇ ਨੰਬਰ ਤੇ ਹੈਗੇ ਜੀ 2020 ਚ ਕੱਟੇ ਗਏ ਸੀ, 33,111 ਚਲਾਨ ਕੱਟੇ ਗਏ ਸੀ। ਹਜ਼ਾਰਾਂ ਦੀ ਗਿਣਤੀ ਵਿੱਚ ਚਲਾਨ ਹਰ ਸਾਲ ਕੱਟੇ ਜਾਂਦੇ ਆ, ਪਰ ਲੋਕੀ ਆ ਟ੍ਰੈਫਿਕ ਨਿਯਮ ਰੂਲ ਫਿਰ ਵੀ ਤੋੜਦੇ ਰਹਿੰਦੇ ਆ। ਕਈ ਲੋਕ ਤਾਂ ਇਹੋ ਜਿਹੇ ਆ ਜੀ ਰੈੱਡ ਲਾਈਟ ਜਾਣਬੁੱਝ ਕੇ ਜੰਪ ਕਰਦੇ ਆ, ਕਿਉਂਕਿ ਇਸ ਨੂੰ ਆਪਾਂ ਸਟੇਟਸ ਸਿੰਬਲ ਸਮਝਦੇ ਆ ਵੀ ਰੈੱਡ ਲਾਈਟ ਜੰਪ ਕਰ ਲਈ ਤਾਂ ਪਤਾ ਨਹੀਂ ਕਿੰਨਾ ਕੁ ਵੱਡਾ ਅਸੀਂ ਤੀਰ ਮਾਰ ਲਿਆ ਇਸ ਕਰਕੇ।
ਕੁਝ ਸ਼ਹਿਰ ਦੇ ਵਿੱਚ ਕਈ ਥਾਵਾਂ ਤੇ ਬੱਤੀਆਂ ਲੱਗੀਆਂ ਹੋਈਆਂ ਨੇ, ਪਰ ਉੱਥੇ ਕੋਈ ਮੁਲਾਜ਼ਮ ਨਹੀਂ ਹੁੰਦਾ, ਜਿੱਥੇ ਸ਼ਰੇਆਮ ਰੂਲ ਤੋੜੇ ਜਾਂਦੇ ਨੇ।
ਟ੍ਰੈਫਿਕ ਬੱਤੀਆਂ ਦਾ ਤੁਸੀਂ ਪੁੱਛੀ ਨਾ ਜੀ, ਕਿਉਂਕਿ ਉੱਥੇ ਨਾ ਤਾਂ ਉੱਥੇ ਮੁਲਾਜ਼ਮ ਮੌਜੂਦ ਹੁੰਦੇ ਪ੍ਰੋਪਰ ਹਰ ਬੱਤੀ ਉੱਤੇ, ਤੇ ਪ੍ਰੋਪਰ ਜਿਹੜੇ ਬੱਚੇ ਵੀ ਚੱਲਦੀਆਂ ਨੇ, ਟ੍ਰੈਫਿਕ ਲਾਈਟਸ ਚੱਲਦੀਆਂ ਨੇ, ਉਹ ਰੱਬ ਆਸਰੇ ਚੱਲਦੀਆਂ ਨੇ। ਨਾ ਤਾਂ ਉੱਥੇ ਪ੍ਰੋਪਰ ਲਾਈਟਾਂ ਚੱਲਦੀਆਂ ਨੇ, ਨਾ ਪ੍ਰੋਪਰ ਉਹਦੇ ਟਾਈਮਰ ਚੱਲਦੇ ਆ, ਤੇ ਇਸ ਕਰਕੇ ਐਕਸੀਡੈਂਟ ਹੋਣ ਦਾ ਵਾਧਾ ਹੁੰਦਾ ਰਹਿੰਦਾ, ਖਦਸ਼ਾ ਹੁੰਦਾ ਰਹਿੰਦਾ ਉੱਥੇ।
ਤੁਸੀਂ ਗੱਲ ਕੀਤੀ ਕੁਝ ਸਾਲਾਂ ਦਾ ਰਿਕਾਰਡ ਤੁਹਾਨੂੰ ਨਹੀਂ ਦਿੱਤਾ ਗਿਆ, ਫਿਰ ਅਗਲੀ ਕੀ ਰਣਨੀਤੀ?
ਹੁਣ ਉਸ ਦੇ ਵਿੱਚ ਅਗਲੀ ਬਣਦੀ ਕਾਰਵਾਈ ਅਪੀਲ ਪਾ ਕੇ ਡੀ ਸਾਨੂੰ ਕੀਤੀ ਜਾਊਗੀ ਵੀ ਸਾਨੂੰ ਬਣਦਾ ਰਿਕਾਰਡ ਦਿੱਤਾ ਜਾਵੇ, ਜਿਹੜੇ ਅਫਸਰਾਂ ਦੇ ਆਰਡਰ ਤੇ ਇਹ ਰਿਕਾਰਡ ਡਿਸਟਰੋਏ ਕੀਤਾ ਗਿਆ ਜਾਂ ਨਸ਼ਟ ਕੀਤਾ ਗਿਆ, ਵੀ ਉਹ ਉਸ ਦੇ ਡਾਕੂਮੈਂਟ ਸਾਨੂੰ ਪ੍ਰੋਵਾਈਡ ਕਰਵਾਏ ਜਾਣ ਤਾਂ ਕਿ ਪਤਾ ਚੱਲ ਸਕੇ ਸਹੀ ਸੱਚਾਈ ਕੀ ਹੈ, ਰਿਕਾਰਡ ਸੱਚਮੁੱਚ ਹੀ ਡਿਸਟਰੋਏ ਕੀਤਾ ਗਿਆ ਜਾਂ ਸਿਰਫ ਲਿਖ ਕੇ ਦਿੱਤਾ ਗਿਆ ਮੈਨੂੰ।
ਇਸ ਤਰ੍ਹਾਂ ਹੋ ਸਕਦਾ ਹੈ ਕਿ ਆਰਟੀਆਈ ਦੇ ਵਿੱਚ ਰਿਕਾਰਡ ਨਾ ਦਿੱਤਾ ਜਾਵੇ ਜਾਂ ਕੋਈ?
ਨਹੀਂ, ਜੇ ਹੈਗਾ ਤਾਂ ਮੈਨੂੰ ਬਿਲਕੁਲ ਦੇਣਾ ਬਣਦਾ ਜੀ, ਤੇ ਚਾਹੇ ਮੈਨੂੰ ਸਟੇਟ ਕਮਿਸ਼ਨ ਤੱਕ ਪਹੁੰਚ ਕਰਨੀ ਪਵੇ, ਪਰ ਇਹ ਰਿਕਾਰਡ ਹੈਗਾ ਤਾਂ ਲੈ ਕੇ ਹੀ ਰਹੂੰਗਾ ਜੀ।